ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਬਿਸ਼ਨ ਪਦ ਪੁਨਿਆ ਕੀ। ਸਵਈਏ ਖਾਲਸਾ ਪ੍ਰਕਾਸ਼ ਲਿਖਿਅਤੇ। ਸ੍ਰੀ ਗੁਰੂ ਨਾਨਕ ਆਪ ਪਰਮੇਸ਼ਵਰ ਅਵਤਾਰ ਲਿਓ ਸੁਭ ਵੰਸ ਪ੍ਰਧਾਨਾ। ਪੂਰਬ ਜੇਤ ਪਠੈ ਦੀਏ ਆਇਸ, ਤੇ ਸਭ ਆਪਨ ਮਤ ਉਰਝਾਨਾ। ਕਾਹੂ ਜੋਗ ਸਾਧਨਾ ਕੀਨਿਓ, ਕਾਨ ਫਰਾਵਤ ਬਡ ਬਡ ਰਾਨਾ। ਕੋਊ ਭਗਵ ਭੇਸ ਮਹਿ ਉਰਝੇ, ਕਾਲ ਪੁਰਖ ਕੋ ਕਾਹੂ ਨ ਜਾਨਾ। ਗੋਰਖ ਦਿਗੰਬਰ ਦਸ ਸੰਪਰਦਾਇ, ਕਰਮ ਕਾਂਡ ਮੋ ਤੇ ਉਰਝਾਨੇ। ਜੈਨੀ ਯਤੀ ਕੁਵਿਰਤ ਵਿਰੋਧੀ, ਬੇਦ ਨਿਸ਼ੇਧ ਅਪਵ੍ਰਿਤ ਕੁਬਾਨੇ। ਇਹ ਸਭ ਨਿਜ ਨਿਜ ਮਤ ਉਰਝਾਨੇ, ਰੰਚਕ ਭੇਵ ਨ ਤਾ ਕਰ ਜਾਨੇ। ਮੈਂ ਮੇਰੀ ਮੈਂ ਗਲਤ ਹੋਤ ਭੇ, ਨਿਜ ਹੂੜਨ ਮੈਂ ਇਵੈ ਰੁਝਾਨੇ। ਬਹੁਰ ਬੈਰਾਗ ਮਤ ਉਪਰਾਜਿਓ, ਰਾਮਾਨੰਦ ਤੇ ਆਦਿ ਸਿਆਨੇ। ਤੇ ਭੀ ਪ੍ਰਭ ਆਗਿਆ ਤੇ ਭਿੰਨ ਹੋਇ, ਯੋਗ ਬੈਰਾਗ ਦੁਹੂਨ ਬੰਧਾਨੇ। ਇਤਿਆਦਿਕ ਅਗਨਤ ਭਏ ਕੇਤੇ, ਤੇ ਤੇ ਆਪਨ ਮਤ ਉਰਝਾਨੇ। ਪਾਰਬ੍ਰਹਮ ਕੇ ਮਤ ਤੇ ਭਿੰਨ ਹੈ, ਨਿਜ ਨਿਜ ਪੰਥ ਚਲਾਵਤ ਆਨੇ। ਕਾਨ ਫਰਾਵਤ ਭਸਮ ਲਗਾਵਤ, ਸਿੰਘੀ ਵਾਵਤ ਨਾਥ ਸਦਾਹੀ। ਪੂਜਤ ਸਿਲਾ ਦਿਗੰਬਰ ਮੌਨੀ, ਨਖ ਅਰ ਜਟਾ ਬਢਾਵਤ ਬਾਹੀ। ਕੋ ਕੁਚੀਲ ਜਲ ਦੇਖੈ ਡਰਪਤ, ਅਸੁਧ ਪ੍ਰਕ੍ਰਿਤ ਹਾਥ ਕਾ ਸਾਹੀ। ਬਿਦਹੁ ਦਈ ਬਿਗੂਤੇ ਦੁਰਜਨ, ਫੁੰਮਣ ਦੰਡ ਉਚਿਸ਼ਟਨ ਖਾਹੀ। ਗ੍ਰਿਹ ਗ੍ਰਿਹ ਜੋਹਤ ਗੁਰੂ ਸਦਾਵਤ, ਅੰਤ ਕਾਲ ਯਮ ਫਾਸ ਫਹਾਹੀ। ਯੋਗ ਜੰਗਮ ਸੰਨਿਆਸ ਬੈਰਾਗੀ, ਬ੍ਰਹਮਚਾਰ ਬੈਸਨਵ ਭੀ ਨਾਹੀ। ਯਮਨ ਮਲੇਛ ਚੰਡਾਰ ਨ ਪੋਚਾ, ਖੱਤਰੀ ਬ੍ਰਾਹਮਣ ਸੂਦ ਗਿਰਾਹੀ। ਵੈਸ ਨ ਬਾਨਪ੍ਰਸਥ ਪਰਮਹੰਸਾ, ਕੋਲ ਕਿਰਾਂਤ ਭੀਲ ਭਿੰਨ ਨਾਹੀ। ਨਾਸਤਕ ਨੀਚ ਨਿੰਦਕ ਅਪਰਾਧੀ, ਭੂਸੁਰ ਸਰਬ ਦਰੋਹ ਅਪਦਰਸਨ। ਤਾਹਿ ਬਿਲੋਕਤ ਧਰਮ ਪਲਾਵਤ, ਤਪ ਬ੍ਰਤ ਯੱਗ ਪੁੰਨ ਨਸ ਟਰਸਨ। ਮਤ ਆਸੁਰੀ ਜਗਤ ਪ੍ਰਚੁਰ ਬਹੁ, ਦੇਸ ਦੇਸ ਭ੍ਰਸ਼ਟਾ ਭਵ ਜਰਸਨ। ਭੂੰਡੀ ਮਤ ਊਂਧੀ ਆਚਾਰਨ, ਪ੍ਰਭ ਤੇ ਬੇਮੁਖ ਨਰ ਕੋ ਪਰਸਨ। ਕੰਠਨ ਕੰਠ ਕਾਠ ਕੀ ਮੇਲੀ, ਮੁਦਰਾ ਤਿਲਕ ਛਾਪ ਬਹੁ ਲਾਵਤ। ਪ੍ਰਤਿਮਾ ਪਾਹਨ ਮੈਂ ਸਭ ਉਰਝੇ, ਪਾਰਬ੍ਰਹਮ ਕੋ ਨਾਹਿ ਨ ਪਾਵਤ। ਤਿਨ ਤੇ ਅਪਰ ਅਵਰ ਮਤ ਪ੍ਰਗਟਿਓ, ਹਰ ਬਿਸ ਮੋ ਮਲੇਛ ਸਦਵਾਵਤ। ਤੇ ਭੀ ਅਵਰਹਿ ਰੀਤ ਪਰਾਜੀ, ਲਿੰਗ ਰਹਿਤ ਗੋ ਦਰੋਹ ਭਰਮਾਵਤ। ਊਂਧੀ ਮਤ ਭੂੰਡੀ ਤਿਨ ਕ੍ਰਿਆ, ਸ੍ਰੁਤ ਸਾਸਤਰ ਤੇ ਅਪਰ ਦ੍ਰਿੜਾਵਤ। ਮਨਹੁ ਕਠੋਰ ਤਰੀਕਤ ਤੁਰਕਾ, ਹਜ ਕਾਬੇ ਮਹਿ ਹਰ ਠਹਿਰਾਵਤ। ਰੋਜਾ ਬਾਂਗ ਨਿਵਾਜ ਮੁਸੱਲਾ, ਕਪਟ ਦੰਭ ਅੰਤਰ ਅਧਮਾਵਤ। ਆਤਮ ਘਾਤ ਕਰਤ ਨਿਤ ਉਠਤੇ, ਮੁਰਗ ਭੇੜ ਬਿਸਮਿਲ ਕਰ ਘਾਵਤ।
ਈਦ ਬਕਰੀਦ ਉਸ਼ਟਾਸਵ ਘਾਵਤ, ਤਾ ਕੋ ਕਹਿਤ ਸੁਆਬ ਹਮ ਕੀਆ। ਐਸੀ ਸਮਝ ਵਿਪਰੀਤ ਮਤ ਹੋਛੀ, ਮਸਜਿਦ ਦਵਾਰ ਘਾਤ ਕਰ ਜੀਆ। ਤਿਨ ਤੇ ਕਹਿ ਪਰਮਾਤਮ ਰਾਜੀ, ਆਤਮ ਘਾਤ ਦਰੋਹ ਜਿਨ ਕੀਆ। ਤੇ ਭੀ ਪ੍ਰਭ ਤੇ ਘੁੱਥੇ ਮੂੜਾ, ਕਰ ਕਰ ਹੂੜ ਖੁਆਰ ਭਏ ਮੀਆ। ਦੇਵ ਦੈਤਯ ਦਾਨਵ ਅਸੁਰਾਦਿਕ, ਰਾਛਸ ਜਛ ਗੰਧਰਬ ਸਿਧ ਚਾਰਨ। ਕਿਮ ਪੁਰਸ ਗੁਹਿ ਕਾਲ ਕੇਅੰ, ਨਿਵਾਤ ਕਵਚ ਇਤਿਆਦਿ ਵਿਚਾਰਨ। ਤੇ ਭੀ ਬਿਰੋਧ ਬਾਦ ਮੋ ਰੂਧੇ, ਬਾਦ ਵਿਬਾਦ ਅਪਵਾਦਨ ਕਾਰਨ। ਸਵਰਗ ਪਤਾਲ ਭੂਮ ਕੋ ਝਗਰਾ, ਝਗਰਤ ਬੈਸ ਬੀਤ ਗੋ ਰਾਰਨ। ਬਲ ਨਮੁਚ ਬ੍ਰਿਤ ਬੈਰੋਚਨ, ਹਿਰਨਾਕਸ਼ਸ ਹਿਰਨਕਸਯਪ ਮਹਿ ਰਾਵਨ। ਮਦ ਮਾਹਿਕ ਧੁਮਰਾਛ ਚੰਡ ਮੁੰਡ, ਰਕਤ ਬੀਜ ਰਕਤਛਕ ਰਾਵਨ। ਚਿੱਛਰ ਸੁੰਭ ਨਿਸੁੰਭ ਮੇਘਨਾਦ, ਮਕਰਾਛ ਅਕਛੈ ਘਟ ਸਰਾਵਨ। ਬਾਨਾਸੁਰ ਕੰਸ ਕੇਸ ਚਾਂਡੂਰੰ, ਮੁਸ਼ਟਿਕ ਰਨਕਾ ਭੌਮ ਭਇਆਵਨ। ਪਾਰਬ੍ਰਹਮ ਕੇ ਪਦ ਤੇ ਇਤਰਹਿ, ਉਰਝ ਪਰੇ ਪ੍ਰਪੰਚ ਅਸਾਰਨ। ਰਹਾਉ। ਇਕ ਤੁਕਾ। ਬਿਸਨਪਦ ਪੁਨਿਆਕੀ ਸਵਈਆ। ਇੰਦਰ ਕੁਬੇਰ ਬਰਨ ਧਰਮ ਦੇਵ, ਤੇ ਭੀ ਅਹੰ ਮਮੰ ਉਰਝਾਨੇ। ਰਾਜਸ ਮਦ ਅਰ ਸ੍ਰੀ ਮਦ ਮਾਤੇ, ਮੈਂ ਮੇਰੀ ਕਰਤੇ ਬੰਧਾਨੇ। ਪ੍ਰਭ ਤਾ ਪਾਏ ਭਏ ਮਦ ਮੱਤੇ, ਮਤਸਰ ਕਰ ਮਾਇਆ ਲਪਟਾਨੇ। ਕਾਲ ਪੁਰਖ ਤੇ ਇਤਰ ਹੋਤ ਭੇ, ਅਰਧ ਉਰਧ ਮਹਿ ਤੇ ਗਲਤਾਨੇ। ਜੇਤਿਕ ਸਿਰਜੇ ਦੇਵ ਦਈਤਨ, ਦਤ ਤ੍ਰਿਯ ਗੋਰਖ ਯਤ ਜੰਦਮ। ਸਭ ਆਪਨ ਵੈਭਵ ਸੰਪਦਾ ਕਰ, ਹਰ ਤੇ ਇਤਰ ਭਏ ਮਤ ਮੰਦਮ। ਤਬ ਪ੍ਰਭ ਗੁਰ ਨਾਨਕ ਕੋ ਪਠਏ, ਜਗਤ ਉਧਾਰਨ ਪਾਵਨ ਸੰਗਮ। ਸਤਿਨਾਮ ਮਮ ਜਗਤ ਦ੍ਰਿੜਾਵੋ, ਜਮ ਜਗਾਤ ਤੇ ਸ੍ਰਿਸ਼ਟ ਰਖੰਦਮ। ਪ੍ਰਭ ਆਗਿਆ ਕਰ ਜਗ ਜੀਵਨ ਕਉ, ਸਤਿਨਾਮ ਦੈ ਤਾਰ ਲਿਓ। ਜੇ ਜੇ ਸਤਿਗੁਰ ਕੇ ਮਤ ਰੂਚੇ, ਤੇਵ ਤਰੇ ਗੁਰ ਮੰਤਰ ਦੀਓ। ਸਤਿਗੁਰ ਚਰਨ ਜਹਾਜ ਚੜ੍ਹ ਪ੍ਰਾਨੀ, ਸ਼ਬਦ ਨਿਰੰਜਨ ਪਾਰ ਕੀਓ। ਭਵ ਸਾਗਰ ਗੋ ਪਦਵਤ ਤਰਗੇ, ਸਤਿਨਾਮ ਦ੍ਰਿੜ ਧਾਰ ਹੀਓ। ਚਤੁਰ ਦਸਕ ਇੱਕ। ਬਿਸਨਪਦ ਪੁਨਿਆਕੀ ਤਰਹਿ ਦੂਜੀ ਬ੍ਰਿਧ ਖੰਬਾਇਚ। ਸਤਿਨਾਮ ਉਪਦੇਸ ਦ੍ਰਿੜਾਇਓ, ਸਤ ਸੰਗਤ ਸਿੱਖਿਅਨ ਪ੍ਰਤ ਦੀਨਾ। ਵਾਹਿ ਵਾਹਿ ਪ੍ਰਭ ਸਿਫਤ ਸਲਾਹਨ, ਗੁਰੂ ਕਿਰਪਾਲ ਕਿਰਪਾ ਬਹੁ ਕੀਨਾ। ਸਤ ਸੰਗਤ ਪ੍ਰਤ ਦਾਨ ਦਿਵਾਇਓ, ਵਾਹਿਗੁਰੂ ਪਦ ਬਿਮਲ ਸੁਖੀਨਾ। ਸਿੱਖਿ ਮਰਾਲ ਨਾਮ ਪ੍ਰਭ ਮੁਕਤਾ, ਗੁਰ ਦਾਤਾਰ ਦਾਨ ਹਰ ਦੀਨਾ। ਤਿਨ ਕੇ ਪਗ ਲਾਗੇ ਜੇ ਜੀਆ, ਤੇ ਉਤਰੇ ਸਨ ਕੁਟੰਬ ਸਬਾਏ। ਸੁਨਤ ਕਥਤ ਕੀਰਤਨ ਰੋ ਜਾਪਨ, ਵਾਹਿਗੁਰੂ ਜੇ ਮੁਖੋ ਅਲਾਏ। ਪੁੰਨ ਰੂਪ ਪਾਵਨ ਦਰਸਨੀਯੰ, ਸਾਧ ਸੰਗ ਮਿਲ ਗੁਰੂ ਧਿਆਏ। ਦਸਕ ਰੂਪ ਧਰ ਆਪ ਪਰਮੇਸ਼ਵਰ, ਰਾਜ ਜੋਗ ਹਰ ਭਗਤ ਕਮਾਏ। ਜੇ ਜੇ ਅਸੁਰ ਪ੍ਰਭ ਸੰਤਨ ਦਰੋਹੀ, ਹਰ ਮਾਰਗ ਮਹਿ ਬਿਘਨ ਕਰੰਤੇ। ਤੇ ਤੇ ਦੁਸ਼ਟ ਪਛਾਰੇ ਸਤਿਗੁਰ, ਮਨਾਏ ਭਗਵਤੀ ਅਰ ਭਗਵੰਤੇ। ਭੂਸਰ ਗੋ ਦਰੋਹੀ ਜੇ ਦੁਸ਼ਟਨ, ਧਰਮ ਜੁਧ ਕਰ ਅਸੁਰ ਦਲੰਤੇ। ਸੋਧ ਸੁਧਾਰ ਬਰਨ ਆਸਰਮ ਕੋ, ਮਤ ਕਰ ਤਤ ਖਾਲਸੇ ਮੰਤੇ। ਅਕਾਲ ਪੁਰਖ ਕੀ ਆਗਿਆ ਪਾਏ, ਪ੍ਰਗਟ ਭਇਓ ਰੂਪ ਮੁਨਿਵਰ ਕੋ।
ਜਟਾ ਜੂਠ ਨਖ ਸਿਖ ਕਰ ਪਾਵਨ, ਭਗਰ ਸੂਰ ਦੁਇ ਰੂਪ ਨਰਵਰ ਕੋ। ਚੱਕਰਵੈ ਪਦ ਦਾਤ ਧੁਰ ਪਾਇਓ, ਧਰਮ ਰਾਜ ਭੁੰਚਤ ਗਿਰਵਰ ਕੋ। ਉਦੈ ਅਸਤ ਸਮੁਦਰ ਪਰਯੰਤੰ, ਅਬਚਲ ਰਾਜ ਮਿਲਿਓ ਸੁਰਪੁਰ ਕੋ। ਪੰਥ ਖਾਲਸਾ ਭਇਓ ਪੁਨੀਤਾ, ਪ੍ਰਭ ਆਗਿਆ ਕਰ ਉਦਿਤ ਭਏ। ਮਿਟਿਓ ਦ્વੈਤ ਸੰਜੁਗਤ ਉਪਾਦਿਨ, ਅਸੁਰ ਮਲੇਛਨ ਮੂਲ ਗਏ। ਧਰਮ ਪੰਥ ਖਾਲਸ ਪ੍ਰਚੁਰ ਭਇਓ, ਸਤ ਸਿਵੰ ਪੁੰਨ ਰੂਪ ਜਏ। ਕਛ ਕੇਸ ਕਿਰਪਾਨਨ ਮੁਦਰਿਤ, ਗੁਰ ਭਗਤਾ ਰਾਮਦਾਸ ਭਏ। ਕਾਲ ਉਪਾਸਕ ਛਤਰੀ ਧਰਮਾ, ਰਨ ਕਟ ਕਸ ਪ੍ਰਧਾਨ ਅਏ। ਤਾ ਮਹਿ ਪੰਚ 40 ਪਰਵਾਨਾ, ਪੰਚ ਪ੍ਰਧਾਨ ਖਾਲਸਹਿ ਠਏ। ਸ੍ਰੀ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜੋਰਾਵਰ ਸਿੰਘ ਪ੍ਰਿਏ। ਪੰਚਮ ਖਾਲਸਹਿ ਸਤਿਗੁਰ ਪੂਰਾ, ਜਿਨ ਇਹ ਪੰਥ ਸੋ ਪੰਥ ਪ੍ਰਗਟਏ। 40 ਨਰ ਇਹ ਬੀਜ ਖਾਲਸਾ, ਮੁਕਤੇ ਪਾਵਨ ਸਿੰਘ ਬਲੀ। ਮਾਤ ਭਗਵਤੀ ਪਿਤਾ ਕਾਲ ਪੁਰਖ, ਗੋਦ ਲਿਓ ਦੈ ਖਾਸ ਪਲੀ। ਸਕਲ ਭਰਮ ਪਰਹਰ ਕਰ ਹਰਜਨ, ਸਤਿਨਾਮ ਸੁਚ ਮੰਤਰ ਬਲੀ। ਆਪ ਜਪਤ ਅਰ ਜਗਤ ਜਪਾਵਤ, ਭਗਤ ਸਰੋਮਨ ਮਾਹਿ ਕਲੀ। ਸਕਲ ਭਰਮ ਪਰਹਰ ਕਰ ਹਰਜਨ, ਸਤਿਨਾਮ ਸੁਚ ਮੰਤਰ ਬਲੀ। ਆਪ ਜਪਤ ਅਰ ਜਗਤ ਜਪਾਵਤ, ਭਗਤ ਸਰੋਮਨ ਮਾਹਿ ਕਲੀ। ਸਪਤਕ ਇੱਕ। ਇਤ ਸ੍ਰੀ ਪੰਥ ਪ੍ਰਕਾਸ਼ ਸੁਭ ਬੰਸ ਸਤਿਗੁਰ ਪਾਤਸ਼ਾਹੀ ਦਸਕ ਵਰਨਨੰ ਸੁਭੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।